ਇਹ ਕਾਰਨ ਜੋ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਇੱਕ ਕਾਨੂੰਨ ਬਣਾਇਆ ਗਿਆ, ਉਹਦੇ ਖਿਲਾਫ ਅੱਜ ਅਸੀਂ ਹੜਤਾਲ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਅੱਜ ਸਕੂਲ ਵੈਨ ਬੱਸਾਂ ਦੀ ਸਟ੍ਰਾਈਕ ਹੈ, ਪੂਰੇ ਤੌਰ ਤੇ ਚੱਕਾ ਜਾਮ ਹੈਗਾ ਜੀ। ਇਹ ਹਾਂਜੀ,
ਨਵੇਂ ਕਾਨੂੰਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕੇਂਦਰ ਵੱਲੋਂ ਕਾਨੂੰਨ ਲਿਆਂਦੇ ਗਏ ਡਰਾਈਵਰਾਂ ਦੇ?
ਇਹ ਦੇਖੋ ਜੀ, ਇਹ ਬਹੁਤ ਹੀ ਗਲਤ ਬਣਾਏ ਨੇ ਸਰਕਾਰ ਨੇ, ਇੱਕ ਪੱਖ ਨੂੰ ਮੁੱਖ ਰੱਖ ਕੇ ਇਹ ਕਾਨੂੰਨ ਬਣਾਏ ਨੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਹੋਣਾ ਡਰਾਈਵਰ ਭਾਈਚਾਰੇ ਦਾ। ਸਰਕਾਰ ਜੇ ਇੱਕ ਵਾਰ ਇਹਨਾਂ ਦਾ ਪੱਖ ਜਾਣਦੀ ਤਾਂ ਹੋ ਸਕਦਾ ਹੀ ਕੁਛ ਨਾ ਕੁਛ ਵਿਚਲਾ ਹੱਲ ਨਿਕਲਦਾ, ਪਰ ਸਰਕਾਰ ਨੇ ਇਹਨਾਂ ਨਾਲ ਮੀਟਿੰਗ ਕਰਨਾ ਕੋਈ ਚੰਗਾ ਨਹੀਂ ਸਮਝਿਆਗਾ। ਉਹਨਾਂ ਨੇ ਬਸ ਕਾਨੂੰਨ ਬਣਾਏ ਨਹੀਂ, ਅਸਲ ਦੇ ਵਿੱਚ ਉਹਨਾਂ ਨੇ ਕਾਨੂੰਨ ਥੋਪੇ ਹੀ ਹੈ।
ਜਿਸ ਦਿਨ ਤੇ ਕਾਨੂੰਨ ਆਇਆ ਤੁਸੀਂ ਉਸ ਦਿਨ ਦਾ ਵਿਰੋਧ ਕਰ ਰਹੇ ਹੋ, ਹੁਣ ਤੱਕ ਸਰਕਾਰ ਨਾਲ ਕੋਈ ਰਾਬਤਾ ਹੋਇਆ ਕੋਈ?
ਨਹੀਂ, ਬਿਲਕੁਲ ਨਹੀਂ ਹੈ ਜੀ। ਹਾਲੇ ਤੱਕ ਕੋਈ ਸਰਕਾਰ ਦਾ ਕਿਸੇ ਡਰਾਈਵਰ ਭਾਈਚਾਰੇ ਨਾਲ, ਕਿਸੇ ਵੀ ਯੂਨੀਅਨ ਨਾਲ ਰਾਬਤਾ ਨਹੀਂ ਹੋਇਆਗਾ। ਤੇ ਹੋ ਸਕਦਾ ਅੱਗੇ ਕੋਈ, ਅਸੀਂ ਸਰਕਾਰ ਨੂੰ ਟਾਈਮ ਦਿੱਤਾ। ਅੱਜ ਜੋ ਸਾਡਾ ਬੰਦ ਦਾ ਸੀਗਾ ਉਹ ਇੱਕ ਦਿਨ ਦਾ ਸੀਗਾ। ਜੇ ਸਰਕਾਰ ਆਪਦੇ ਕਾਨੂੰਨ ਵਾਪਸ ਨਹੀਂ ਲੈਂਦੀ, ਇਹ ਪ੍ਰਦਰਸ਼ਨ ਆ ਜੋ ਇਦੋਂ ਤੇਜ਼ ਹੋਣਗੇ, ਧਰਨੇ ਵੀ ਲੱਗਣਗੇ, ਰੈਲੀਆਂ ਵੀ ਹੋਣਗੀਆਂ। ਸਰਕਾਰ ਫਿਰ ਵੀ ਨਹੀਂ ਮੰਨਦੀ, ਅਸੀਂ ਦਿੱਲੀ ਵੱਡੇ ਕਾਫਲੇ ਦੇ ਵਿੱਚ ਆਪਦੀਆਂ ਵੈਨਾਂ ਲੈ ਕੇ, ਬੱਸਾਂ ਲੈ ਕੇ, ਟਰੱਕ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ। ਉੱਥੇ ਜਾ ਕੇ ਅਸੀਂ ਧਰਨਾ ਦੇਵਾਂਗੇ ਬਾਰਡਰ ਦੇ ਉੱਪਰ। ਜਿੰਨਾ ਚਿਰ ਸਰਕਾਰ ਹੱਲ ਨਹੀਂ ਕਰੇਗੀ, ਅਸੀਂ ਉੱਥੋਂ ਵਾਪਸ ਨਹੀਂ ਆਵਾਂਗੇ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਇਹ ਕਾਨੂੰਨ ਲੋਕਾਂ ਦੇ ਫਾਇਦੇ ਦੇ ਲਈ ਹੈ, ਲੋਕਾਂ ਦੇ ਚੰਗੇ ਭਵਿੱਖ ਦੇ ਲਈ ਹੈ।
ਨਹੀਂ, ਲੋਕਾਂ ਦੇ ਫਾਇਦੇ ਲਈ ਦੇਖੋ, ਇਹਦੇ ਚ ਲੋਕਾਂ ਨੂੰ ਕਿਸੇ, ਅਸੀਂ ਵੀ ਲੋਕ ਹੀ ਹੈ, ਜੋ ਡਰਾਈਵਰ ਹੈ ਇਹ ਵੀ ਲੋਕ ਹੀ ਹੈ, ਇਹ ਕਿਸੇ ਨੂੰ ਕੋਈ ਫਾਇਦਾ ਨਹੀਂ ਮਿਲਣਾ। ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਵੀ ਜੋ ਕੋਈ ਟਰੱਕ ਡਰਾਈਵਰ ਹੈ, ਬੱਸ ਡਰਾਈਵਰ ਹੈ, ਟੈਕਸੀ ਡਰਾਈਵਰ ਹੈ, ਵੈਨ ਡਰਾਈਵਰ ਹੈ, ਉਹ ਕਦੇ ਵੀ ਨਸ਼ਾ ਕਰਕੇ ਗੱਡੀ ਨਹੀਂ ਚਲਾਉਂਦਾ। ਕੋਈ 5% ਹੁੰਦੇ ਆ, ਉਹ ਹਰੇਕ ਕੈਟਾਗਰੀ 'ਚ ਹੀ ਹੁੰਦੇ ਨੇ ਜਿਹੜੇ ਕੋਈ ਨਸ਼ਾ ਕਰਕੇ ਗੱਡੀ 'ਚ, ਕਿਉਂਕਿ ਇਹ ਤਾਂ ਉਹਨਾਂ ਦਾ ਕਿੱਤਾ ਹੈਗਾ। ਸਰਕਾਰ ਕਹਿੰਦੀ ਵੀ ਇਹ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ, ਕਦੇ ਨਹੀਂ ਚਲਾਉਂਦੇਗੇ। ਇਹ ਤਾਂ ਇੱਕ ਸਬੱਬੀ, ਇੱਕ ਵੈਸੇ ਕੋਈ ਹਾਦਸਾ ਹੋ ਜਾਂਦਾ ਹੈਗਾ ਤੇ ਉੱਥੇ ਜਿਹੜਾ ਕਸੂਰਵਾਰ ਹੈ ਉਹ ਟਰੱਕ ਡਰਾਈਵਰ ਨੂੰ ਜਾਂ ਟੈਕਸੀ ਡਰਾਈਵਰ ਨੂੰ ਜਾਂ ਬੱਸ ਡਰਾਈਵਰ ਨੂੰ ਠਹਿਰਾਇਆ ਜਾਂਦਾ।
ਨਹੀਂ, ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈ ਜੀ। ਲੋਕ ਕਾਹਦੇ ਵਿੱਚ ਹੱਕ ਹੋਣਗਾ? ਲੋਕਾਂ ਦਾ ਕੀ ਹੱਕ ਇਹਦੇ ਵਿੱਚ? ਇਹ ਤਾਂ ਡਰਾਈਵਰਾਂ ਨੂੰ ਮਾਰਨ ਵਾਸਤੇ ਇਹ ਕਾਨੂੰਨ ਬਣਾਏ ਆ। ਡਰਾਈਵਰ ਆਹ ਖੜੇ, ਡਰਾਈਵਰ ਇੱਥੇ ਖੜੇ ਨੇ, ਇਹਨਾਂ ਨੂੰ ਪੁੱਛੋ ਕਿ 7-8 ਹਜ਼ਾਰ ਰੁਪਏ ਤੋਂ ਵੱਧ ਤੁਹਾਨੂੰ ਕਿਹਨੂੰ ਮਿਲਦਾ ਪੈਸਾ ਡਰਾਈਵਰੀ ਦਾ? ਇਹ ਕਿੱਥੋਂ ਪੈਸੇ ਭਰਨਗੇ ਇਹਨੇ ਹੈ ਜੀ? 10 ਲੱਖ ਰੁਪਈਆ ਇਹ ਭਰਨਗੇ, 7 ਸਾਲ ਦੀ ਸਜ਼ਾ ਕੱਟਣਗੇ। ਇਹਨਾਂ ਦੇ ਜਵਾਕ ਫਿਰ ਬਗਲੀਆਂ ਪਾ ਦਿਓ, ਇਹ ਮੰਗਣ ਲੱਗ ਜਾਣਗੇ ਜਵਾਕ ਮਗਰੋਂ, ਫਿਰ ਹੋਰ ਕੀ ਕਰਨਗੇ ਹੈ ਜੀ? ਜਵਾਕ ਭੁੱਖੇ ਮਾਰਨੇ ਸਰਕਾਰ ਨੇ ਤੇ ਮਾਰ ਦੇਣ ਜਵਾਕ। ਇਹ ਵਿਚਾਰੇ ਆਪਦਾ ਰੁਜ਼ਗਾਰ ਪੈਦਾ ਕਰ ਰਿਹਾ, ਮਾੜਾ ਮੋਟਾ ਚਲਾਉਂਦੇ ਆ, ਜਾਂ ਇਹਨਾਂ ਨੂੰ ਗੱਡੀਆਂ ਨੂੰ ਪੈਸੇ ਮਿਲਦੇ ਪਹਿਲਾਂ ਕਿੰਨੇ ਕੁ ਸਾਡੀਆਂ ਨੂੰ ਗੱਡੀਆਂ ਨੂੰ?
ਗੱਡੀਆਂ ਸਕੂਲਾਂ ਵਾਲੇ ਪੈਸੇ ਦਿੰਦੇ ਕਿੰਨੇ ਕੁ ਹੈ? ਪੈਟਰੋਲ ਦਾ ਖਰਚਾ, ਡਰਾਈਵਰਾਂ ਦਾ ਖਰਚਾ, ਕੰਡਕਟਰ ਦਾ ਖਰਚਾ ਤੇ ਬਾਕੀ ਮੇਨਟੇਨੈਂਸ ਦਾ ਖਰਚਾ ਸੀ, ਉਹੀ ਨਹੀਂ ਪੂਰਾ ਹੁੰਦਾ ਮਾਲਕ ਤੋਂ, ਤੇ ਇਹਨਾਂ ਦੇ 10 ਲੱਖ ਰੁਪਇਆ ਕੌਣ ਭਰੂਗਾ?
ਵੈਸੇ ਘੱਟ ਹੀ ਚੱਲ
ਸਰਕਾਰ ਦਾ ਕਹਿਣਾ ਵੀ ਹਿੱਟ ਐਂਡ ਰਨ ਦੇ ਕੇਸ ਘਟਣਗੇ ਇਹਦੇ ਨਾਲ।
ਨਹੀਂ, ਬਿਲਕੁਲ ਨਹੀਂ ਘਟਦੇ ਜੀ, ਸਮਾਂ ਲਓ ਵਧਣਗੇ, ਵਧਣਗੇ, ਘਟਦੇ ਨਹੀਂ ਹੈ, ਵਧਣਗੇ।
ਵਧਣਗੇ।
ਜਿਹੜੇ ਆ ਝੀਲਾਂ ਦੇ ਵਿੱਚ ਛਾਲਾਂ ਮਾਰ ਜਾਂਦੇ ਆ, ਨਹਿਰਾਂ 'ਚ ਛਾਲਾਂ ਮਾਰ ਜਾਂਦੇ ਆ, ਉਹਨਾਂ ਨੂੰ ਤਾਂ ਮੌਜ ਲੱਗ ਜੂ ਜੀ। ਹਾਂ, ਉਹ ਤਾਂ ਆ ਕੇ ਟਰੱਕ ਥੱਲੇ ਆ। ਹੁਣ ਤੁਸੀਂ ਇੱਕ ਵੀਡੀਓ ਦੇਖੀ ਆ, ਟਰੱਕ ਲੰਘਿਆ, ਮਗਲੇ ਟਰੱਕਾਂ ਥੱਲੇ ਮਾਰ ਕੇ ਛਾਲ ਮਰ ਗਿਆ।